ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ ਤਰਨ ਤਾਰਨ ਅਕਾਲੀ ਦਲ ਵਾਰਸ ਪੰਜਾਬ ਦੇ ਤਰਨ ਤਾਰਨ ਜ਼ਿਲ੍ਹਾ ਦੇ ਜ਼ਿਲ੍ਹਾ ਆਬਜ਼ਰਵਰ ਸੁਖਦੇਵ ਸਿੰਘ ਕਾਦੀਆਂ ਕਰਕੇ ਉਹਨੂੰ ਅਸੀਂ ਜਾਣਦੇ ਸੀ। ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨ ਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਵਾਹਵਾ ਦਿਨਾਂ ਤੋਂ ਇੱਥੇ ਰਹਿ ਰਹੇ ਸੀਗੇ। ਕੱਲ੍ਹ ਉਹ ਸ਼ਾਮ ਨੂੰ 11, 10:30 ਵਜੇ ਤੋਂ ਬਾਅਦ 'ਚ ਇੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ ਨੂੰ, ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦਿਆਂ ਉੱਥੇ ਕਿਸੇ ਖਾਕੀ ਵਰਦੀਧਾਰੀ ਨੇ ਉਹਨੂੰ ਕਿਤੇ ਹੱਥ ਦਿੱਤਾ ਤੇ ਉਹ ਰੁਕਿਆ, ਤੇ ਰੁਕਦਿਆਂ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਜਲਨਸ਼ੀਲ ਪਦਾਰਥ ਸੁੱਟਿਆ ਗਿਆ, ਕੀ ਕੀਤਾ ਗਿਆ, ਤੇ ਉਹ ਇੱਕਦਮ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਅੱਗ ਲੱਗ ਗਈ।
ਬਾਬਾ ਜੀ, ਸਾਹਮਣੇ ਵੇਖੀ ਕੈਮਰੇ ਵੱਲ।
ਅੱਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਹ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ। ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸ ਚੁੱਕਾ ਸੀਗਾ। ਤੇ ਜਦੋਂ ਫਿਰ ਉਹ ਇਹ ਗੱਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਤੇ ਉਹ ਸਾਰੇ ਜਣੇ ਬੜੀ ਭੱਜ, ਪਿੱਛੋਂ ਕੋਈ ਅਨਨੋਨ ਬੰਦੇ ਵੀ ਆਏ, ਉਹਨਾਂ ਨੇ ਉਹਦੀ ਕੁਛ ਹੈਲਪ ਕਰਕੇ ਫੋਨ ਫਾਨ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਉਹ ਸਾਡੇ ਬੰਦੇ ਉੱਥੇ ਪਹੁੰਚੇ। ਉਹਨਾਂ ਨੇ ਉਹਨੂੰ ਜਲਦੀ ਜਲਦੀ ਅੰਮ੍ਰਿਤਸਰ ਅਮਨਦੀਪ ਹਸਪੀਟਲ ਉਹਨੂੰ ਲਿਜਾਇਆ ਗਿਆ। ਉੱਥੇ ਜਾਣ ਤੋਂ ਬਾਅਦ ਚ ਉਹਨਾਂ ਅਮਨਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀਐਮਸੀ ਰੈਫਰ ਕੀਤਾ। ਉਹ ਡੀਐਮਸੀ ਰਾਤ ਦਾ ਉਹ ਡੀਐਮਸੀ ਦਾਖਲ ਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ, ਤੇ ਪਰ ਹੁਣ ਉਹ ਇੰਨਾ ਕਿ ਮਾੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੈ ਉਹ, ਤੇ ਪਰ ਉਹ ਜਿਹੜਾ ਕਿ ਜੋ ਕੁਝ ਵਾਪਰਿਆ ਉਹਦੇ 'ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਅਪਣਾ ਰਹੀ ਆ, ਜਿੱਦਾਂ ਇੱਥੇ ਇਹ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ, ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ। ਇਹ ਵੈਸੇ ਤਾਂ ਜਾਂਚ ਦਾ ਵਿਸ਼ਾ, ਅਸੀਂ ਸਰਕਾਰ ਨੂੰ ਕਹਿੰਦੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਬਹੁਤ ਕੁਝ ਲੋਕਾਂ ਨੂੰ ਬੜਾ ਦਬਾਅ ਪਾਇਆ ਜਾ ਰਿਹਾ, ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾਂ ਤੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਅਸੀਂ ਚਾਹੁੰਦੇ ਹਾਂ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਇਨਸੀਡੈਂਟ ਹੋਇਆ, ਕੋਈ ਪੁਲਿਸ ਮੁਲਾਜ਼ਮ ਨੇ, ਜਿਵੇਂ ਤੁਸੀਂ ਵਰਦੀ ਦੱਸ ਰਹੇ ਹੋ, ਜਾਂ ਕੁਝ ਪਤਾ ਚੱਲ ਪਾਇਆ ਕਿ ਵਾਕਈ ਹੀ ਉਹ ਪੁਲਿਸ ਮੁਲਾਜ਼ਮ ਸੀ ਜਾਂ ਕੁਝ ਹੋਰ?
ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲਿਆ ਉਸ ਟਾਈਮ ਤੇ ਉਹਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ, ਉਹਨੇ ਉਹ ਜਿਹੜੀ ਦੱਸਿਆ ਤੇ ਉਦੋਂ ਬਾਅਦ 'ਚ ਤੇ ਫਿਰ ਉਹ ਅਜੇ ਤੱਕ ਮੇਰੇ ਖਿਆਲ ਬੇਹੋਸ਼ ਆ। ਤੇ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸੀ ਆਮ ਸਿਵਲ, ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੁਕ ਗਿਆ। ਤੇ ਉਹ ਰੁਕਦਿਆਂ ਸਾਰ ਹੀ ਜ਼ਿਆਦਾ ਕੋਈ ਉਸੇ ਵੇਲੇ ਮਿੰਟਾਂ 'ਚ ਹੀ ਬਲਾਸਟ ਹੋ ਗਿਆ। ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ। ਤੇ ਉਦੋਂ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਕਿ ਕੁਦਰਤੀ ਮੇਰੀ ਪਿਛਲੀ ਬਾਰੀ ਖੁੱਲ੍ਹ ਗਈ ਕਰਕੇ ਮੇਰੀ ਜਾਨ ਬਚ ਗਈ। ਅਜੇ ਦੇ ਹਾਲਾਤ ਨਾਜ਼ੁਕ ਹੀ ਆ ਤੇ ਫਿਰ ਵੀ ਉਹ ਕਹਿੰਦਾ ਕਿ ਮੈਂ
ਹੁਣ ਇਸ ਤੋਂ ਇਲਾਵਾ ਹੋਰ ਕਿਤੇ ਕੰਪਲੇਂਟ ਕੀਤੀ ਗਈ ਇਲੈਕਸ਼ਨ ਕਮਿਸ਼ਨ ਤੋਂ ਇਲਾਵਾ?
ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਨ ਭੇਜ ਰਹੇ ਹਾਂ ਤੇ ਅਸੀਂ ਸਵੇਰੇ ਆਪਣਾ ਕੋਈ ਡੈਪੂਟੇਸ਼ਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਭੇਜਾਂਗੇ ਕਿ ਉਹ ਇਹਦੀ ਨਿਰਪੱਖ ਜਾਂਚ ਕਰਨ ਕਿ ਇਹ ਕੀ ਘਟਨਾ ਕਿਉਂ ਕਿੱਦਾਂ ਵਾਪਰੀ ਤੇ ਕੀ ਕੀ ਕਾਰਨ ਹੈ।
ਇਲੈਕਸ਼ਨ ਦਾ ਮਾਹੌਲ ਜਿਵੇਂ ਚੱਲ ਰਿਹਾ, ਸਾਂਭਿਆ ਉਹਨਾਂ ਨੇ ਸੀ ਸਾਰਾ ਹੀ?
ਹਾਂਜੀ, ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਸ ਇਲੈਕਸ਼ਨ ਕੈਂਪੇਨ 'ਚ, ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ, ਉਹਨਾਂ 'ਚ ਇੱਕ ਸੀਗੇ। ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ, ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਣ ਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਡਰਾ ਧਮਕਾ ਕੇ ਜਾਂ ਕੋਈ ਉਹਨਾਂ ਤੇ ਦਹਿਸ਼ਤ ਪੈਦਾ ਕਰਕੇ ਉਹਨਾਂ ਨੂੰ ਪਿੱਛੇ ਹਟਾਇਆ ਜਾ ਸਕੇ, ਇਹ ਕਾਰਨ ਹੋ ਸਕਦਾ।
ਹਰਜੀਤ ਸਿੰਘ ਜੀ, ਕੀ ਇੰਸੀਡੈਂਟ ਹੋਇਆ ਤੇ ਕੌਣ ਸੀ ਉਹ ਤੇ ਕੀ ਗੱਲਬਾਤ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ
ਦੇਖੋ, ਕੱਲ੍ਹ ਰਾਤ ਨੂੰ ਸੁਖਦੇਵ ਮੈਨੂੰ ਚੰਗਾ ਭਲਾ ਮਿਲਿਆ, 10 ਕੁ ਵਜੇ ਦਾ ਸਮਾਂ ਸੀ ਜਦੋਂ ਮੈਂ ਇੱਥੋਂ ਜਾਣ ਲੱਗਾ ਸੀ, ਤੇ ਚੰਗੀ ਭਲੀ ਆਪਾਂ ਹੱਸ ਖੇਡ ਕੇ ਗੱਲ ਕੀਤੀ ਤੇ ਮੈਂ ਇਹਨੂੰ ਪੁੱਛਿਆ ਕਿ ਮੈਂ ਕਿਹਾ ਕਿਸ ਤਰ੍ਹਾਂ ਹੁਣ ਗਰਾਊਂਡ ਤੇ ਕੀ ਪੋਜੀਸ਼ਨ ਹੈ? ਕਹਿੰਦਾ, ਮਨਦੀਪ ਸਿੰਘ ਜੀ, ਓਕੇ ਰਿਪੋਰਟ ਚੱਲ ਰਿਹਾ ਆਪਣਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਆਪਣੀ ਮਤਲਬ ਜਿੱਤ ਵੱਲ, ਕਾਮਯਾਬੀ ਵੱਲ ਆਪਾਂ ਜਾਂਦੇ ਪਏ। ਤੇ ਅੱਜ ਜਿਸ ਤਰ੍ਹਾਂ ਮੈਂ ਚੋਣ ਮੁਹਿੰਮ ਦੇ ਵਿੱਚ ਜਾਂਦਾ ਪਿਆ ਸੀ, ਉਹ ਦੌਰਾਨ ਮੈਨੂੰ ਕੋਈ 1:30-2 ਵਜੇ ਦਾ ਸਮਾਂ ਸੀ, ਮੈਨੂੰ ਕੁਝ ਪਤਾ ਲੱਗਾ ਕਿ ਸੁਖਦੇਵ ਵੀਰ ਨੈਸ਼ਨਲ ਸਾਹਿਬ ਕੀ ਗੱਡੀ ਦੇ ਵਿੱਚ ਕਿਸੇ ਨੇ ਮਤਲਬ ਬਲਾਸਟ ਕਰਤਾ, ਕੋਈ ਸੁੱਟਤਾ, ਮਤਲਬ ਪੈਟਰੋਲ ਪੰਪ ਬਣਾ ਕੇ। ਇਹ ਮੇਰੇ ਕੋ ਇਹ ਚੀਜ਼ ਕਹਿਣਾ ਕਿ ਇਹ ਸਰਕਾਰਾਂ ਦੀ ਮੈਂ ਸਖਤ ਵਿੱਚ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ, ਕਿਉਂਕਿ ਇਹੋ ਜਿਹੇ ਕੰਮ ਕਰਨੇ ਕਿਤੇ ਨਾ ਕਿਤੇ ਬਹੁਤ ਗਲਤ ਹੈ। ਕਿਉਂਕਿ ਦੇਖੋ, ਇਹ ਲੋਕਤੰਤਰ ਦੇਸ਼ ਆ, ਜੇ ਆਪਾਂ ਇਸ ਤਰ੍ਹਾਂ ਧੱਕੇਸ਼ਾਹੀ ਕਿਸੇ ਉੱਤੇ ਕਰਦੇ ਰਵਾਂਗੇ ਤੇ ਬਹੁਤ ਗਲਤ ਹੈ, ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ, ਪਰ ਆਪਾਂ ਇਸ ਤਰ੍ਹਾਂ ਨਾ ਕਿਸੇ ਨਾਲ ਕਰੀਏ ਕਿ ਹਰ ਕਿਸੇ ਦੀ ਜਾਨ ਆਪਾਂ ਖਤਰੇ 'ਚ ਪਾ ਕੇ ਆਪਾਂ ਚੋਣਾਂ ਲੜੀਏ। ਪਹਿਲੀ ਗੱਲ ਤਾਂ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਬਹੁਤ ਜ਼ਿਆਦਾ ਗਲਤ ਹੋਇਆ, ਕਿਉਂਕਿ ਸੁਖਦੇਵ ਵੀਰ ਦਿਨ ਰਾਤ ਇੱਕ ਕਰਕੇ ਮਤਲਬ ਕਿ ਟੀਮ ਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਧੱਕਾ ਹੋਇਆ ਇਹਦਾ ਸੁਖਦੇਵ ਵੀਰ ਨਾਲ।
ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਇਸ ਗੱਲ ਦੀ?
ਬਿਲਕੁਲ ਜੀ, ਬਿਲਕੁਲ, ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਹੈ ਉਹਨਾਂ ਦੀ ਤੇ ਅਸੀਂ ਇਹਦੀ ਕਹਿੰਦੇ ਹਾਂ ਕਿ ਸਖਤ ਸ਼ਬਦਾਂ ਦੀ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ, ਕਿਉਂਕਿ ਟੀਮ ਦੇ ਵਿੱਚ ਕਾਫੀ ਰੋਸ ਹੈ। ਜੇ ਜਾਂਚ ਸਹੀ ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਇਹਦੇ ਉੱਤੇ।
ਠੀਕ ਹੈ ਜੀ, ਆਪ ਫੜਾ ਦਿਓ ਫੋਟੋਆਂ।
Done, done, done. ਉਹਨੂੰ।